ਮੋਰਿੰਡਾ ਵਿਖੇ ਇੱਕ ਔਰਤ ਦਾ ਮੋਬਾਈਲ ਫੋਨ ਚਾਪਟ ਕੇ ਫਰਾਰ ਹੋਏ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਨੂੰ ਬਸੇ ਪਠਾਨਾ ਸਿਟੀ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਜਾਂਦਾ ਸਮਾਚਾਰ ਹੈ। ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਬਸੇ ਪਠਾਨਾ ਸਿਟੀ ਪੁਲਿਸ ਨੂੰ ਮੁਖਾਬਰੀ ਮਿਲੀ ਸੀ ਕਿ ਦੀਪੂ ਕੁਮਾਰ ਉਰਫ ਦੀਪਕ ਅਤੇ ਵਿਕਾਸ ਲੁੱਟਾ ਖੋਹਾਂ ਕਰਨ ਦੇ ਆਦੀ ਹਨ। ਜਿਨ੍ਹਾਂ ਨੇ ਮੋਰਿੰਡਾ ਵਿਖੇ ਇੱਕ ਔਰਤ ਤੋਂ ਮੋਬਾਈਲ ਫੋਨ ਖੋਇਆ ਹੈ ਤੇ ਉਕਤ ਮੋਬਾਈਲ ਫੋਨ ਨੂੰ ਵੇਚਣ ਹੀ ਉਹ ਦੋਵੇਂ ਮੋਟਰਸਾਈਕਲ ਤੇ ਸਵਾਰ ਹੋ ਕੇ ਬਸੇ ਪਠਾਨਾ ਵੱਲ ਨੂੰ ਆ ਰਹੇ ਹਨ। ਸੂਚਨਾ ਮਿਲਣ ਤੇ ਨਾਕੇਬੰਦੀ ਕਰਦਿਆਂ ਸਹਾਇਕ ਥਾਣੇਦਾਰ ਕਮਲਜੀਤ ਸਿੰਘ ਦੀ ਅਗਵਾਈ ਵਾਲੀ ਪੁਲਿਸ ਪਾਰਟੀ ਨੇ ਦੀਪੂ ਕੁਮਾਰ ਉਰਫ ਦੀਪਕ ਵਾਸੀ ਬਸੀ ਪਠਾਣਾ ਅਤੇ ਵਿਕਾਸ ਵਾਸੀ ਜ਼ਿਲ੍ਹਾ ਮਦੂਬਨੀ ਬਿਹਾਰ ਹਾਲ ਕਿ ਰਾਏਦਾਰ ਬਸੀ ਪਠਾਣਾ ਨੂੰ ਗ੍ਰਿਫਤਾਰ ਕਰ ਲਿਆ ਜਿਨ੍ਹਾਂ ਦੇ ਕਬਜ਼ੇ 'ਚੋਂ ਮਰੀਂਡਾ ਤੋਂ ਖੋਇਆ ਮੋਬਾਈਲ ਫੋਨ ਅਤੇ ਵਾਰਦਾਤ 'ਚ ਵਰਤਿਆ ਗਿਆ ਮੋਟਰਸਾਈਕਲ ਬਰਾਮਦ ਕਰ ਲਿਆ ਗਿਆ ਹੈ ਇਸ ਸਬੰਧੀ ਦੋਮਾ ਵਿਰੁੱਧ ਥਾਣਾ ਬਸੀ ਪਠਾਣਾ ਵਿਖੇ ਮੁਕੱਦਮਾ ਦਰਜ ਕਰਵਾ ਕੇ ਬਸੀ ਪਠਾਣਾ ਸਿਟੀ ਪੁਲਿਸ ਵੱਲੋਂ ਮਾਮਲੇ ਦੀ ਤਫ਼ਤੀਸ਼ ਕੀਤੀ ਜਾ ਰਹੀ ਹੈ ਸਾਨੂੰ ਪ੍ਰਕਾਸ਼ ਨੇ ਇਤਰਾਹ ਦਿੱਤੀ ਸੀ ਕਿ ਉਹ ਅਨਿਗਾਸ਼ ਕੁਮਾਰ ਪੁੱਤਰ ਰਾਮਬਾਸ ਪਿੰਡ ਸ਼ਰਮੂਣਾ ਥਾਣਾ ਕਜੋਲੀ ਜ਼ਿਲ੍ਹਾ ਮਧੂਬਨ ਬਿਹਾਰ ਵੀ ਜਿਹੜੇ ਇੱਥੇ ਕਿਰਾਏ ਤੇ ਰਹਿੰਦੇ ਨੇ ਤੇ ਮੋਬਾਈਲ ਵਗੈਰਾ ਜੋ ਲੇਡੀਆਂ ਜਾਂਦੀਆਂ ਨੇ ਕੋਈ ਬਾਜ਼ਾਰ ਜਾਂਦੀ ਆ ਉਹਦੇ ਜਿਵੇਂ ਕੋਈ ਮੋਬਾਈਲ ਤੇ ਗੱਲ ਕਰਦੀ ਆ ਉਹ ਮੋਬਾਈਲ ਖੋਖੇ ਇਹ ਮੋਟਰਸਾਈਕਲ ਤੇ ਭੱਜ ਜਾਂਦੇ ਆ ਇਹ ਸਾਨੂੰ ਅਸੀਂ ਸ਼ਾਮਲੀ ਫਰਮਾਤਾ ਰਿਸ਼ਾ ਦੇ ਕੱਟ ਤੇ ਅਸੀਂ ਨਾਕਾ ਬੰਦੀ ਕੀਤੀ ਨਾਕੇ ਦਰਾਨ ਜਦੋਂ ਅਸੀਂ ਇਹਨਾਂ ਨੂੰ ਘਿਰਚਰਾਂ ਦੀ ਤਲਾਸ਼ੀ ਲਈ ਇਹਨਾਂ ਨੂੰ ਪੁੱਛਿਆ ਤਾਂ ਫਿਰ ਉਹਨਾਂ ਨੇ ਦੱਸਿਆ ਵੀ ਅਸੀਂ ਜਿਹੜਾ ਮੋਬਾਈਲ ਆ ਉਹ ਉਹ ਮਰਡੇ ਤੋਂ ਲੇਡੀਜ਼ ਤੋਂ ਖੋ ਕੇ ਅਸੀਂ ਵਾਪਸੇ ਬਸੇ ਨੂੰ ਵੇਚਣ ਆ ਰਹੇ ਸੀ ਕਿਸੇ ਵਿਅਕਤੀ ਦੇ ਉਹ ਉਸ ਤੋਂ ਕਾਬੂ ਕੀਤਾ ਜੀ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਨਾ ਨਹੀਂ ਪਹਿਲਾਂ ਕੋਈ ਮੁਕੱਦਮਾ ਨਹੀਂ ਦਰਜ ਹੈ ਨਾ ਇਹ ਕਿੱਥੇ ਦੇ ਰਹਿਣ ਵਾਲੇ ਕੀ ਨਾਮ ਹੈ ਇਹਨਾਂ ਦਾ ਜੀ ਇਹ ਰਹਿੰਦੇ ਬਿਹਾਰ ਦੇ ਸੀਗੇ ਜੀ ਇੱਥੇ ਕਿਰਾਏ ਤੇ ਰਹਿੰਦੇ ਨੇ ਜੀ ਬਸ ਹੈ ਪਿਆਰ ਕੀ ਕੰਮ ਕਰਦੇ ਆ ਜੀ ਵੈਸੇ ਜਿਹੜਾ ਜੀ ਦੀਪਕ ਕੁਮਾਰਾ ਪਿਤਾ ਜੀ ਟੈਲਾ ਟੋਲਾ ਦਾ ਕੰਮ ਕਰਦਾ ਜੀ ਤੇ ਜਿਹੜਾ ਦੂਜਾ ਜੀ ਇਹ ਵੈਸੇ ਬੇਲਾ ਜੀ ਮੇਰੇ ਕੋਲ ਜੁੜਦਾ ਹਾਂ